ਜਦੋਂ ਤੁਸੀਂ ਯੂਨੀਵਰਸਿਟੀ ਦਾ ਖਾਕੀਕਰਨ ਕਰਨ ਦੀ ਸੋਚੋਗੇ ਤਾਂ ਤੁਹਾਡੇ ਕੱਛੇ ਵੀ ਐ ਟੰਗੇ ਜਾਣਗੇ, ਤੇ ਜੇ ਇਸ ਤੋਂ ਅੱਗੇ ਤੁਸੀਂ ਵੱਧ ਕੇ ਆਉਂਗੇ ਤੁਹਾਨੂੰ ਵੀ ਲੱਤਾਂ ਤੋਂ ਬੰਨ੍ਹ ਕੇ ਪੁੱਠੇ ਟੰਗਣਾ ਜਾਣਦੇ ਹਾਂ ਅਸੀਂ। ਗੁਜਰਾਤੀ ਵਪਾਰੀਆਂ ਦੀ ਤਸਵੀਰ ਆ ਜੀ। ਇਹਨਾਂ ਦੇ ਤਾਂ ਮੈਂ ਇਹਨਾਂ ਨੂੰ ਸਿੱਧਾ ਕਹਿਣਾ ਵੀ ਤੁਹਾਡੇ ਤਾਂ ਲੱਪੜ, ਸਾਡੇ ਪਿੰਡਾਂ 'ਚ ਕਹਾਵਤ ਹੁੰਦੀ ਹੈਗੀ ਆ ਵੀ ਜਾਂ ਤਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਤੇ ਇਹ ਤਾਂ ਆ ਕੇ ਦੇਖ ਲੈਣ, ਇਹਨਾਂ ਦੇ ਤਾਂ ਲੱਪੜ ਐਂ ਪੈਣੇ ਆ ਜਿਵੇਂ ਟੀਨਾਂ ਤੇ ਗੜੇ ਪੈਂਦੇ ਹੁੰਦੇ ਆ। ਯੂਨੀਵਰਸਿਟੀ ਪੰਜਾਬ ਦੀ ਤੋਂ ਦਿੱਕਤ ਤਾਂ ਹੋਣੀ ਹੈਗੀ, ਇਹਨਾਂ ਨੂੰ ਮਿੱਠੀ ਤੋਂ ਰਬਾਬ ਦੀ ਵੀ ਰੜਕਦੀ ਹੈ, ਕਿਉਂਕਿ ਅਸੀਂ ਬਾਬੇ ਕੇ ਆ, ਉਹ ਬਾਬਰ ਕੇ ਆ। ਛੋਟੇ ਭਰਾ ਵੱਡੇ ਭਰਾ ਹਰਿਆਣੇ ਵਾਲੇ ਸਾਡੇ ਨਾਲ ਲੜੇ ਹੋਏ ਹੈਗੇ ਆ, ਲੱਗੇ ਹੋਏ ਹੈਗੇ ਆ। ਜਿੱਥੇ ਗੱਲ ਚੱਲਦੀ ਹੈ ਕਿ ਦੁੱਧ ਦਹੀਂ ਕਾ ਖਾਣਾ ਦੇਸ਼ਾਂ ਮੇ ਦੇਸ਼ ਹਰਿਆਣਾ, ਇਹ ਕੋਈ ਇੱਦਾਂ ਵਾਲੀ ਗੱਲ ਹੈ ਨਹੀਂ ਕਿ ਵੀ ਅਸੀਂ ਤੁਹਾਡੇ ਵਾਂਗੂ ਵੀ ਨਾ ਖੁਰਾਕਾਂ ਖਾਧੀਆਂ ਹੋਣ ਨਾ ਕਿਤਾਬਾਂ ਪੜ੍ਹੀਆਂ ਹੋਣ। ਸਾਰੇ ਤਾਂ ਜਾਣਦੇ ਆ, ਸਾਰੇ ਬਾਹ ਜਾਣਦੇ ਹੈਗੇ ਆ, ਇਹਨਾਂ ਨੂੰ ਅੱਗੇ ਭਜਾਵਾਂਗੇ ਜੀ। ਜਦੋਂ 84 ਤੇ ਹਮਲਾ ਹੋਇਆਗਾ, ਦਰਬਾਰ ਸਾਹਿਬ ਢਾਇਆ ਗਿਆਗਾ, ਉਦੋਂ ਢੋਲ ਨਗਾਰੇ ਕਿਹਨੇ ਵਜਾਏ ਹੈਗੇ ਆ? ਉਦੋਂ ਸੜਕਾਂ ਤੇ ਆ ਕੇ ਨੱਚੇ ਕੌਣ ਹੈਗੇ ਆ? ਉਦੋਂ ਨਾਰੇ ਇਹ ਕਿਹਨਾਂ ਨੇ, ਸੰਘ ਦੇ ਨਾਰੇ ਸੀਗੇ ਇਹ, ਕੱਛ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ। ਤਾਂ ਇਦਾਂ ਦੇ ਨਾਰੇ ਲਾਉਣ ਵਾਲਿਆਂ ਨਾਲ ਕਿਵੇਂ ਬਣ ਸਕਦੀ ਇਹ ਤਸਵੀਰ ਦੀ? ਵਹਿਮ ਤਾਂ ਜਹਾਂਗੀਰ ਦੇ ਵੀ ਬੁੜਿਆਂ ਦਾ ਕੱਢਿਆ ਸੀਗਾ, ਉਹਦਾ ਕਿਹੜਾ ਨਿਕਲ ਗਿਆ ਸੀਗਾ। ਤੇ ਜਦੋਂ ਬੰਦੇ ਦੇ ਸੱਤਾ 'ਚ ਹੁੰਦੇ ਆ ਨਾ, ਉਹਨਾਂ ਨੂੰ ਐ ਲੱਗਦਾ ਵੀ ਅਸੀਂ ਕਿਤੇ ਗਲਤੀ ਕੀਤੀ ਹੈ ਤਾਂ ਬੋਲ ਰਹੇ ਆ, ਜੇ ਅਸੀਂ ਗਲਤੀ ਨਾ ਕਰਾਂਗੇ ਇਹਨਾਂ ਨੂੰ ਕੰਟਰੋਲ ਕਰ ਲਾਂਗੇ। ਉਹ ਗਲਤੀ ਸਭ ਤੋਂ ਵੱਡੀ ਇਹ ਕਰ ਰਹੇ ਹੁੰਦੇ ਆ ਵੀ ਤੁਸੀਂ ਚੁੱਪ ਕੀਤਿਆਂ ਨੂੰ ਛੇੜਦੇ ਹੋ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ ਆ ਉਹ ਲੱਗਿਆ ਹੋਇਆ। ਯੂਨੀਵਰਸਿਟੀ ਦੇ ਕੇਂਦਰੀਕਰਨ ਨੂੰ ਲੈ ਕੇ, ਯੂਨੀਵਰਸਿਟੀ ਦੇ ਭਗਵੇਂਕਰਨ ਨੂੰ ਲੈ ਕੇ, ਯੂਨੀਵਰਸਿਟੀ ਤੇ ਪੰਜਾਬ ਦੇ ਦਬਦਬੇ ਨੂੰ ਖਤਮ ਕਰਨ ਨੂੰ ਲੈ ਕੇ ਜਿਹੜਾ ਹੈਗਾ ਇਹ ਮੋਰਚਾ ਲੱਗਿਆ। ਮੇਰੇ ਨਾਲ ਸੋਪੂ ਤੋਂ ਬਾਈ ਨਵਪ੍ਰੀਤ ਗੰਗਾ ਹੋਣਗੇ, ਗੱਲਬਾਤ ਜਿਹੜੀ ਆ ਉਹ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ? ਇਹੋ ਨਾਰਾ ਹੁੰਦਾ ਰਿਹਾ ਕਿ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬ ਦਾ ਦਾਅਵਾ ਯੂਨੀਵਰਸਿਟੀ ਦੇ ਉੱਪਰ ਆ, ਪਰ ਇੱਕਦਮ ਦੇ ਵਿੱਚ ਇਸ ਨੂੰ ਕੇਂਦਰ ਨੇ ਹਥਿਆ ਲੈਣਾ, ਇੱਕਦਮ ਦੇ ਵਿੱਚ ਸੈਨੇਟ ਸਿੰਡੀਕੇਟ ਉਸ ਚੀਜ਼ ਨੂੰ ਖਤਮ ਕਰ ਦੇਣਾ, ਇਹ ਸਭ ਸਿਨੈਰੀਓ ਦੇ ਪਿੱਛੇ ਕਿਹੜੀ ਚੀਜ਼ ਖੜੀ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਤੁਹਾਡਾ ਜਿਹੜਾ ਅੱਜ ਦੇ ਇਸ ਸੰਜੀਦਾ ਟਾਈਮ 'ਚ ਇੱਥੇ ਆ ਕੇ ਤੁਸੀਂ ਕਵਰੇਜ ਕਰ ਰਹੇ ਹੋ, ਸਮਝ ਪਾ ਰਹੇ ਹੋ ਵੀ ਪੰਜਾਬ ਦੇ ਦਾਅਵੇ ਨੂੰ ਲੈ ਕੇ, ਇਹ ਯੂਨੀਵਰਸਿਟੀ ਦੀ ਡੈਮੋਕ੍ਰੇਸੀ ਨੂੰ ਲੈ ਕੇ ਕੀ ਮਾਹੌਲ ਬਣ ਰਿਹਾ ਹੈਗਾ ਗਾ ਤੇ ਕਿਉਂ ਜ਼ਰੂਰੀ ਹੈਗਾ। ਜਿਹੜੀ ਗੱਲ ਹੈਗੀ ਆ ਵੀ ਆਪਣੇ ਦਾਅਵਿਆਂ ਦੀ ਲੈ ਕੇ, ਇਹ ਰੌਲਾ ਵੱਡਾ ਆਪਣਾ ਆਪਾਂ ਕਰਦੇ ਹਾਂ ਯੂਨੀਵਰਸਿਟੀ ਪੰਜਾਬ ਦੀ, ਉਹ ਤੋਂ ਪਹਿਲਾਂ ਇੱਕ ਗੱਲ ਕਹਿਣੀ ਹੁੰਦੇ ਆ ਮਿੱਠੀ ਧੁਨ ਰਬਾਬ ਦੀ। ਤਾਂ ਮੈਨੂੰ ਲੱਗਦਾ ਯੂਨੀਵਰਸਿਟੀ ਪੰਜਾਬ ਦੀ ਤੋਂ ਦਿੱਕਤ ਤਾਂ ਹੋਣੀ ਹੈਗੀ, ਇਹਨਾਂ ਨੂੰ ਮਿੱਠੀ ਧੁਨ ਰਬਾਬ ਦੀ ਵੀ ਰੜਕਦੀ ਹੈ, ਕਿਉਂਕਿ ਅਸੀਂ ਬਾਬੇ ਕੇ ਆ, ਉਹ ਬਾਬਰ ਕੇ ਆ।
ਇੱਥੇ ਫਰਕ ਪੈਂਦਾ ਹੈਗਾ। ਬਾਬਰ ਕੇ ਲਾਣੇ ਨੇ ਕੀ ਚਲਾਇਆ ਸੀਗਾ ਵੀ ਕੋਈ ਸੰਗੀਤ ਨਹੀਂ ਵੱਜਣਗੇ, ਘੋੜਿਆਂ 'ਤੇ ਨਹੀਂ ਚੜ੍ਹਨਾ, ਪੱਗਾਂ ਨਹੀਂ ਬੰਨਣੀਆਂ। ਤੇ ਅਸੀਂ ਬਾਬੇ ਕੇ ਸੀਗੇ, ਅਸੀਂ ਫਿਰ ਸਾਰਾ ਕੁਝ ਕਰਕੇ ਦਿਖਾਇਆ। ਫਿਰ ਸਾਡੇ ਨਾਅਰੇ 'ਚ ਵੀ ਜਦੋਂ ਆਉਂਦਾ ਹੈਗਾ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਤਾਂ ਇਹਨਾਂ ਨੂੰ ਫਿਰ ਉਹਨਾਂ ਤੋਂ ਵੀ ਦਿੱਕਤ ਆਉਂਦੀ ਹੈਗੀ ਹੈ। ਪਿਛਲੀ ਵਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇੱਕ ਮੀਟਿੰਗ 'ਚ ਸਿਕਰੀ ਸਰ ਵੀ ਆਪਣੇ ਹੁੰਦੇ ਸੀ, ਉਹਨਾਂ ਨੇ ਦੱਸਿਆ ਕਿ ਉਹ ਮੀਟਿੰਗ 'ਚ ਇਹਨਾਂ ਦਾ ਸੈਂਟਰ ਮਿਨਿਸਟਰ ਸ਼ਰੇਆਮ ਕਹਿ ਕੇ ਗਿਆ ਵੀ ਅਸੀਂ ਤਾਂ 377 ਹਟਾਤੀ ਤੇ ਇਹ ਕੀ ਚੀਜ਼ ਹੈ ਸੈਨੇਟ ਸਾਡੇ ਅੱਗੇ। ਤਾਂ ਸਿਕਰੀ ਸਰ ਨੇ ਉੱਠ ਕੇ ਉਹਨਾਂ ਅੱਗੇ ਅੜ ਕੇ ਜਵਾਬ ਦਿੱਤਾ, ਕਹਿੰਦੇ ਫਿਰ ਇਹ ਪੰਜਾਬ ਹੈ, ਉਹ J&K ਸੀ। ਤੇ ਉਹੀ ਗੱਲ ਹੈ, ਫਿਰ ਇਹਨਾਂ ਦਾ ਵਹਿਮ ਲੋਕਡਾਊਨ 'ਚ ਵੀ ਕੱਢਿਆ ਸੀਗਾ ਜਦੋਂ ਇਹਨਾਂ ਨੇ ਅੜਾਉਣ ਦੀ ਕੋਸ਼ਿਸ਼ ਕੀਤੀ। ਐਤਕੀ ਇਹਨਾਂ ਨੇ ਬਹੁਤ ਵਧੀਆ, ਫਿਰ ਜਦੋਂ ਬੰਦਾ ਇੱਕ ਗੇੜੇ ਗਿਆ ਹੁੰਦਾ, ਹਾਰ ਕੇ ਗਿਆ ਹੁੰਦਾ, ਅਗਲੇ ਗੇੜੇ ਦੂਜੀ ਵਾਰੀ ਨਾਲ ਤਿਆਰੀ ਹੱਲੇ ਨਾਲ ਕਰਦਾ ਹੁੰਦਾ। ਇਸ ਵਾਰ ਇਹਨਾਂ ਨੇ ਤਿਆਰੀ ਕੀਤੀ ਕਿ ਸਾਡਾ ਰਾਈਟ ਪਹਿਲਾਂ ਪ੍ਰੋਟੈਸਟ ਕਰਨ ਦਾ ਖੋਹਣ।
ਜੀ।
ਤਾਂ ਜਦੋਂ ਇਹਨਾਂ ਨੇ ਨਵੇਂ ਐਡਮਿਸ਼ਨ ਆਏ, ਇੱਕ ਐਫੀਡੇਵਿਟ ਲੈ ਕੇ ਆਏ, 17 ਜੁਲਾਈ 2025 ਨੂੰ ਇਹਨਾਂ ਦਾ ਐਫੀਡੇਵਿਟ ਆਉਂਦਾ ਗਾ। ਯੂਨੀਵਰਸਿਟੀ ਉਸ ਟਾਈਮ ਆਲਮੋਸਟ ਖਾਲੀ ਹੁੰਦੀ ਹੈ, ਇੱਥੇ ਕੁਛ ਕੁ PhD scholar ਹੁੰਦੇ ਆ। ਜਿਹੜੇ ਆਮ ਹੋਸਟਲਾਂ ਦੇ ਵਿੱਚ ਰੋਜ਼ ਦੀ ਸਟਰੈਂਥ ਹਜ਼ਾਰ ਹਜ਼ਾਰ ਬੱਚੇ ਦੀ ਹੁੰਦੀ ਹੈ, ਮਈ ਦੇ ਪੇਪਰਾਂ ਤੋਂ ਬਾਅਦ 2 ਮਹੀਨਿਆਂ ਤੱਕ ਫਿਰ ਉਹ ਹੋਸਟਲਾਂ ਦੇ ਵਿੱਚ PhD ਵਾਲੇ ਜਾਂ ਜਿਹੜੇ ਰਿਸਰਚਰ ਕਰ ਰਹੇ ਹੁੰਦੇ ਆ ਜਾਂ ਸਾਇੰਸਿਸ ਵਾਲੇ ਕੁਛ ਬੱਚੇ, 100-150 ਬੱਚਾ ਰਹਿ ਜਾਂਦਾ। ਤਾਂ ਉਦੋਂ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਯੂਨੀਵਰਸਿਟੀ ਦੇ ਵਿੱਚ ਹੁਣ ਕਿਸੇ ਵੀ ਤਰ੍ਹਾਂ ਦਾ ਮਾਹੌਲ ਬਣਾਉਣਾ ਜਾਂ ਸਾਡੇ ਖਿਲਾਫ ਕੁਛ ਕਰਨਾ ਔਖਾ ਹੁੰਦਾ। ਜਿਵੇਂ ਕਿ ਆਪਾਂ ਨੂੰ ਪਤਾ ਵੀ ਜਦੋਂ ਕੋਈ ਸਰਕਾਰ ਜਾਂਦੀ ਹੁੰਦੀ ਹੈ, ਉਹ ਜਾਂਦੀ ਜਾਂਦੀ ਜਲਦੀ ਚ ਮਤੇ ਪਾਸ ਕਰਾ ਜਾਂਦੀ ਹੈ, ਸਾਰਾ ਖਤਮ ਹੋਣ ਦੇ ਟਾਈਮ ਯੈਸ ਨੋ ਕਰ ਲਓ, ਹੱਥ ਖੜਾ ਕਰ ਲਓ। ਉਹ ਸਿਸਟਮ ਇਹਨਾਂ ਇੱਥੇ ਫਿਰ ਜਦੋਂ ਆਈਡੀਓਲੋਜੀ ਇਹਨਾਂ ਦੀ ਸੇਮ ਹੈਗੀ ਆ, ਸ਼ਾਖਾ 'ਚ ਤਾਂ ਇਹਨਾਂ ਦੇ ਸੇਮ, ਸੈਂਟਰ ਵਾਲੇ ਮਿਨਿਸਟਰ ਵੀ ਉਹੀ ਸ਼ਾਖਾ 'ਚ ਬੈਠੇ ਹੁੰਦੇ ਆ ਤੇ ਪ੍ਰੋਫੈਸਰ ਵੀ ਉਹੀ ਸ਼ਾਖਾ 'ਚ ਬੈਠੇ ਹੁੰਦੇ ਆ। ਅੱਜ ਦੇ ਟਾਈਮ ਵੀ ਅਸੀਂ ਸ਼ਰੇਆਮ ਦੇਖ ਪਾ ਰਹੇ ਹਾਂ ਵੀ ਜਿਹੜੇ ਬੰਦੇ ਇਹਨਾਂ ਦੀਆਂ ਸ਼ਾਖਾਵਾਂ 'ਚ ਜਾ ਕੇ ਆਉਂਦੇ ਹੈਗੇ ਆ, ਰਾਤ ਨੂੰ UILS zoology ਇਹਨਾਂ ਦੇ ਆਡੀਟੋਰੀਅਮ ਰਾਤ ਨੂੰ ਸਪੈਸ਼ਲ ਖੋਲ੍ਹੇ ਜਾਂਦੇ ਆ। ਫਿਰ ਉਹ ਯੂਨੀਵਰਸਿਟੀ ਦੀ ਜਿਹੜੀ ABVP ਆ, ਉਹਨੂੰ ਉਹ ਸਾਰੀ ਗੱਲ ਸਮਝਾਈ ਜਾਂਦੀ ਆ। ਹੁਣ ਜਦੋਂ ਸੈਂਟਰ 'ਚੋਂ ਨੋਟੀਫਿਕੇਸ਼ਨ ਆਉਂਦਾ ਗਾ ਕਿ ਸੈਨੇਟ ਖਤਮ ਕਰ ਦਿੱਤੀ ਗਈ ਹੈ, ਇਹਨੂੰ ਮੋਡੀਫਾਈ ਕਰਕੇ ਇਹਨਾਂ ਨੇ 31 ਮੈਂਬਰੀ ਕੀਤਾ। ਪਹਿਲਾਂ ਸੈਨੇਟ ਦੇ ਵਿੱਚੋਂ ਸਿੰਡੀਕੇਟ ਬਣਦੀ ਹੁੰਦੀ ਸੀ, ਹੁਣ ਇਹਨਾਂ ਨੇ ਨਵਾਂ ਕੰਮ ਕੀ ਕੀਤਾ? ਸਿੰਡੀਕੇਟ ਵਾਈਸ ਚਾਂਸਲਰ ਨੋਮੀਨੇਟ ਕਰੂਗੀ, ਉਹ ਅਪਰੂਵ ਕਰਨਗੇ ਚਾਂਸਲਰ, ਤੇ ਉਹ ਸਿੰਡੀਕੇਟ ਦੇ ਵਿੱਚ ਪੂਰੀ ਸੈਨੇਟ ਦੇ 31 ਮੈਂਬਰਾਂ ਚੋਂ ਇੱਕ ਬੰਦਾ ਉਹ ਵੀ ਵਾਈਸ ਚਾਂਸਲਰ ਚੂਜ਼ ਕਰੂਗੀ, ਉਹ ਵੀ ਉਹਨਾਂ ਦੇ ਵਿੱਚੋਂ ਨਹੀਂ ਆਉਣਾ। ਪਹਿਲਾਂ ਇਦਾਂ ਹੁੰਦਾ ਸੀ, 90 ਮੈਂਬਰੀ ਹੁੰਦੀ ਸੀ, ਵਾਈਸ ਚਾਂਸਲਰ ਨੂੰ ਪਾ ਕੇ ਪ੍ਰੋਪਰ 91 ਮੈਂਬਰੀ ਸੈਨੇਟ ਬਣਦੀ ਸੀ, ਉਸ ਦੇ ਵਿੱਚੋਂ ਇਲੈਕਟ ਹੋ ਕੇ ਸਿੰਡੀਕੇਟ ਬਣਦੀ ਹੁੰਦੀ ਸੀਗੀ। ਇਹ ਕਿੱਡਾ ਸੋਹਣਾ, ਆਪਣੇ ਆਪ 'ਚ ਬਹੁਤ ਸੋਹਣਾ ਇੱਕ ਰੂਪ ਸੀਗਾ ਡੈਮੋਕ੍ਰੇਸੀ ਦਾ। ਤਾਂ ਆਪਣੇ ਸਿਕਰੀ ਸਰ ਵੀ ਕਿਉਂ ਵੜੇ ਉਹਨਾਂ ਅੱਗੇ? ਕਿਉਂਕਿ ਸਿਕਰੀ ਸਰ ਇੱਕ ਗ੍ਰੈਜੂਏਟ ਕਨਸਟੀਟਿਊਐਂਸੀ 'ਚੋਂ ਆਏ ਸੀਗੇ, ਇਲੈਕਸ਼ਨ ਲੜ ਕੇ ਆਏ ਸੀਗੇ, ਤਾਂ ਉਹਨਾਂ ਦਾ ਇੱਕ ਬੰਦਾ ਨੋਮੀਨੇਟ ਹੋ ਕੇ ਆਇਆਗਾ, ਉਹਨੂੰ ਕੋਈ ਪਤਾ ਹੀ ਹੈ ਨਹੀਂ ਗੱਲ, ਉਹਨੇ ਬਸ ਆਪਦਾ ਆਕਾ, ਉਹ ਜਿਹੜਾ ਬੰਦਾ ਜਿਹਦੇ ਥਰੂ ਆਉਂਦਾ ਹੁੰਦਾ, ਉਹ ਉਹਦੇ ਵਾਸਤੇ ਸੱਚਾ ਰਹਿੰਦਾ ਹੈਗਾ। ਇੱਕ ਕਾਂਗਰਸ ਨੂੰ ਜੇ ਅੱਜ ਦੇ ਟਾਈਮ 'ਚ ਆਪਾਂ ਕਹਿੰਦੇ ਗਾਂਧੀ ਪਰਿਵਾਰ ਦਾ ਦਬਕਾ ਹੈਗਾ ਗਾ ਉਸ 'ਤੇ, ਤਾਂ ਕਾਂਗਰਸ ਤੇ ਅੱਜ ਦੇ ਟਾਈਮ ਇਨਵੈਸਟ ਗਾਂਧੀ ਪਰਿਵਾਰ ਕਰਦਾ ਤਾਂ ਉਹਨਾਂ ਦਾ ਦਬਕਾ।
ਬਿਲਕੁਲ।
ਅਕਾਲੀ ਦਲ ਇੱਕ ਆਪਣੇ ਪੂਰੇ ਦੇ ਪੂਰੇ ਸਿੱਖਾਂ ਦੀ ਪਾਰਟੀ ਸੀਗੀ, ਅਕਾਲੀ ਪਾਰਟੀ ਸੀਗੀ, ਜਿਸ 'ਤੇ ਇੱਕ ਟਾਈਮ ਆ ਕੇ ਅੱਜ ਦੇ ਟਾਈਮ 'ਚ ਬਾਦਲਾਂ ਦਾ ਰਾਜ ਹੋ ਗਿਆ।
ਹੂੰ ਬਿਲਕੁਲ।
ਕਿਉਂ? ਬਾਦਲਾਂ ਨੇ ਪੂਰੇ ਦੇ ਪੂਰੀ ਉੱਥੇ ਮਸਲ ਕੰਟਰੋਲ ਕਰ ਲਈ, ਮਣੀ ਕੰਟਰੋਲ ਕਰ ਲਈ, ਤੇ ਅੱਜ ਦੇ ਟਾਈਮ ਉਹ ਜਿਹੜੀ ਜਿੱਥੋਂ ਚੀਜ਼ ਚੱਲਣੀ ਹੈਗੀ, ਜਿਹੜਾ ਉਹਨੂੰ ਚਲਾ ਰਿਹਾ ਹੈਗਾ, ਜਿਹੜਾ ਉਹਨੂੰ ਲੈ ਕੇ ਆ ਰਿਹਾ, ਜਿਹੜਾ ਉਹਨੂੰ ਪਾਵਰ ਦੇ ਰਿਹਾ ਹੈਗਾ, ਸੋਰਸਿਸ ਦੇ ਰਿਹਾ, ਬੰਦਾ ਉਸ ਵਾਸਤੇ ਹੀ ਫਿਰ ਸੱਚਾ ਹੁੰਦਾ।
ਬਿਲਕੁਲ। ਹੂੰ
ਅੱਜ ਆਪਣੀ ਪੰਜਾਬ ਵਾਸਤੇ, ਪੰਜਾਬ ਨੂੰ ਲੈ ਕੇ ਕੁਛ ਵੀ ਗੱਲ ਉੱਠਦੀ ਆ, ਇੱਥੋਂ ਦੀ ਜ਼ਬਾਨੀ ਨੂੰ ਗੁੱਸਾ ਕਿਉਂ ਆਉਂਦਾ?
ਹੂੰ ਹੂੰ
ਰੋਟੀ ਸਾਡੀ ਪੰਜਾਬ ਤੋਂ ਚੱਲਦੀ ਹੈਗੀ ਆ, ਪਾਣੀ ਸਾਡਾ ਪੰਜਾਬ ਤੋਂ ਚੱਲਦਾ, ਬੋਲੀ ਸਾਡੀ ਪੰਜਾਬ ਦੀ ਹੈਗੀ ਆ, ਇੱਥੋਂ ਦੀ ਮਿੱਟੀ 'ਤੇ ਜੰਮਿਆ, ਇੱਥੋਂ ਦੀ ਮਿੱਟੀ 'ਤੇ ਹੀ ਮਰਨਾ ਹੈਗਾ ਗਾ, ਤੇ ਇਹ ਮਿੱਟੀ ਨੂੰ ਜਦੋਂ ਕੋਈ ਮਾੜਾ ਬੋਲੂ, ਅਸੀਂ ਚੁੱਪ ਕਰਕੇ ਕਿਵੇਂ ਬਹਿ ਸਕਦੇ ਹਾਂ?
ਬਿਲਕੁਲ। ਹੂੰ ਹੂੰ ਹਾਂ।
ਤੇ ਇਹ ਸਾਰੀਆਂ ਚੀਜ਼ਾਂ ਦੀ ਲੜਾਈ ਹੈਗੀ ਆਪਣੀ ਇਕੱਲੀ, ਆਪਾਂ ਇੱਕ ਨਿੱਕੀ ਚੀਜ਼ ਦਾ ਨਾ ਸੋਚੀਏ।
ਹੂੰ
ਅੱਜ ਇਹਨਾਂ ਨੇ ਆਪਾਂ ਪਹਿਲਾਂ ਜਦੋਂ ਉਸ ਟਾਈਮਾਂ 'ਚ ਜਦੋਂ ਪੰਜਾਬ ਅੱਡ ਕੀਤਾ ਗਿਆ, ਜਦੋਂ ਪੰਜਾਬ ਦੇ ਟੋਟੇ ਹੋਏ ਆ, ਉਹ ਵੇਲਿਆਂ 'ਚ ਜਦੋਂ ਆਪਾਂ ਚੁੱਪ ਕਰੇ ਰਹੇ ਤਾਂ ਉਦੋਂ ਇੱਕ ਗੱਲ ਤੇ ਨਹੀਂ ਗੱਲ ਰੁਕੀ, ਪਾਣੀ ਵੀ ਆਪਣੇ ਤੋਂ ਖੋਹ ਲਏ ਗਏ।
ਹੂੰ ਹੂੰ ਬਿਲਕੁਲ।
ਆਪਣੇ ਪੰਜਾਬੀ ਬੋਲਦੇ ਪਿੰਡ, ਮੈਂ ਖੁਦ ਹਰਿਆਣੇ ਦੇ ਸਰਸਾ ਜ਼ਿਲ੍ਹੇ ਦੇ ਗੰਗਾ ਪਿੰਡ ਦਾ, ਸਾਡਾ ਪਿੰਡ ਪੂਰਾ ਪੰਜਾਬੀਆਂ ਦਾ ਗਾ।
ਹੂੰ ਹੂੰ
ਸਾਡੇ ਪਿੰਡ ਤੋਂ 30 ਕਿਲੋਮੀਟਰ ਦੂਰ ਜਾ ਕੇ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਆ।
ਹਾਂ।
ਸਾਡੇ ਪਿੰਡ ਦੇ ਨਾਲ ਮੋਡੀ, ਲੰਮੀ, ਮਟਦਾਦੂ,
ਹੂੰ
ਅਲੀਕਾਂ, ਮਸੀਤਾਂ, ਗਦਰਾਣਾ, ਸਾਰੇ ਪਿੰਡ ਤਾਂ ਪੰਜਾਬੀਆਂ ਦੇ ਹੈਗੇ ਆ।
ਹਾਂ
ਕਾਲਿਆਂ ਵਾਲੀ ਦੇਖ ਲਓ ਤੁਸੀਂ, ਸਾਰੇ ਪੰਜਾਬੀਆਂ ਦੀ ਮੰਡੀ ਹੈਗੀ ਆ।
ਹਾਂ ਹਾਂ।
ਡੱਬ ਵਾਲੀ ਦੋ ਫਾੜ ਕਰਤੀ।
ਬਿਲਕੁਲ। ਹਾਂ।
ਤਾਂ ਇੱਦਾਂ ਵੀ ਆਪਾਂ ਭਾਸ਼ਾ ਵਾਲੀ ਗੱਲ ਕਰੀਏ, ਸਾਰਾ ਤੁਸੀਂ ਇੱਕ ਜੋਗ੍ਰਾਫੀ ਖਰਾਬ ਕਰਕੇ ਕਰਨ ਦਾ ਕਾਰਨ ਕੀ ਸੀ? ਵੀ ਇਹਨਾਂ ਨੂੰ ਪਤਾ ਵੀ ਜਦੋਂ ਵੀ ਇੱਕ ਦੇਖੀ ਜਾਊ ਤਸੀਰ ਜਮਨਾ ਪਾਰ ਦੀ ਤੇ ਜਮਨਾ ਉਰਾਂ ਦੀ।
ਹੂੰ
ਜਮਨਾ ਤੋਂ ਪਾਰ ਤੁਸੀਂ ਦੇਖੋ ਸਟੇਟਾਂ ਕਿੱਡੀਆਂ ਵੱਡੀਆਂ, ਬਿਹਾਰ ਕਿੱਡੀ ਵੱਡੀ ਸਟੇਟ ਆ, ਯੂਪੀ ਕਿੱਡੀ ਵੱਡੀ ਸਟੇਟ ਹੈ, ਐਮਪੀ ਕਿੱਡੀ ਵੱਡੀ ਸਟੇਟ ਹੈ, ਮਹਾਰਾਸ਼ਟਰ ਕਿੱਡੀ ਵੱਡੀ, ਆਂਧਰਾ ਪ੍ਰਦੇਸ਼, ਉੜੀਸਾ, ਸਾਰੀਆਂ ਸਟੇਟਾਂ।
ਹੂੰ ਹੂੰ ਹੂੰ
ਤੇ ਇੱਕ ਇੱਧਰ ਆ ਜਾਓ, ਇੱਧਰ ਜਦੋਂ ਆਉਣੇ ਹੈਗਾ ਪੰਜਾਬ ਜਿਹੜਾ ਇਹਨਾਂ ਅੱਗੇ ਅੜਨ ਵਾਲਾ ਸੀਗਾ, ਉਹਦੇ ਇੰਨੇ ਟੋਟੇ ਕੀਤੇ ਗਏ, ਇੰਨੇ ਟੋਟੇ ਕੀਤੇ ਗਏ, ਇਹਨਾਂ ਨੂੰ ਲੱਗਦਾ ਸੀ ਵੀ ਹਾਂ ਵੀ ਹੁਣ ਤਾਂ ਖਤਮ ਹੋ ਜਾਊਗਾ।
ਹੂੰ ਬਿਲਕੁਲ।
ਦਿਲ 'ਤੇ ਲੀਖਾਂ ਮਾਰ ਮਾਰ ਕੇ ਇਹਨਾਂ ਨੇ ਚਕਨਾਚੂਰ ਕੀਤਾ, ਪਰ ਅੱਜ ਵੀ ਉਸ 'ਚ ਇੰਨੀ ਜਾਨ ਹੈਗੀ ਆ ਕਿ ਜਦੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦਾ ਗਾ, ਉਹੀ ਵੱਡਾ ਤੇ ਛੋਟਾ ਭਰਾ ਅੜ ਕੇ ਇਹਨਾਂ ਅੱਗੇ ਦਿੱਲੀ ਤੋਂ ਉਹ ਕਾਨੂੰਨ ਵਾਪਸ ਕਰਾਉਂਦੇ ਆ।
ਹੂੰ ਬਿਲਕੁਲ। ਹੂੰ
ਜਿੱਦਾਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦਾ ਇਹਨਾਂ ਨੇ ਨੋਟੀਫਿਕੇਸ਼ਨ ਕੱਢਣ ਤੋਂ ਪਹਿਲਾਂ ਸਾਡੇ ਪ੍ਰੋਟੈਸਟਾਂ ਦਾ ਰਾਈਟ ਖੋਲ੍ਹਣ ਵਾਸਤੇ ਐਫੀਡੇਵਿਟ ਲਿਆਂਦਾ, ਤਾਂ ਉਹੀ ਸਾਰੇ ਪੰਜਾਬੀਆਂ ਦੇ ਅੱਗੇ ਇੱਕ ਸੋਪੂ ਦਾ ਜਿਹੜਾ ਜਨਰਲ ਸੈਕਟਰੀ, ਜਿਹੜਾ ਫਰੀਦਾਬਾਦ ਦਾ ਮੁੰਡਾ ਹੈਗਾ ਹਰਿਆਣੇ ਦਾ, ਉਹ 7 ਦਿਨ ਭੁੱਖਾ ਬਹਿ ਕੇ ਉਹਨੇ ਆਪਣੇ ਫੰਡਾਮੈਂਟਲ ਰਾਈਟ ਬਚਾਏ।
ਹੂੰ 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 ਹੂੰ
ਅੱਜ ਡਿਸਚਾਰਜ ਹੋ ਕੇ ਆਇਆ 1 ਵਜੇ, 1 ਵਜੇ ਡਿਸਚਾਰਜ ਹੁੰਦੇ ਸਾਰ ਨਾ ਘਰੇ ਗਿਆ ਨਾ ਕਿਤੇ ਹੋਰ, ਆ ਕੇ ਸੈਨੇਟ ਦੇ ਧਰਨੇ 'ਤੇ ਦੁਬਾਰੇ ਬੈਠ ਗਿਆ ਮੁੰਡਾ।
ਹੂੰ ਹਾਂ।
ਇਹ ਹੁੰਦੀ ਹੈ ਕਿਉਂ? ਇਹ ਤਸੀਰ ਦਾ ਫਰਕ ਹੈ।
ਹੂੰ
ਇਹਨਾਂ ਨੂੰ ਅੜਨਾ ਆਉਂਦਾ, ਇਹਨਾਂ ਨੇ ਝੱਲੀਆਂ, ਇਹਨਾਂ ਨੇ ਉਦੋਂ ਝੱਲੀਆਂ ਗੀਆਂ ਜਦੋਂ ਇਬਰਾਹਿਮ ਲੋਧੀ ਵਰਗੇ ਚੜ੍ਹ ਚੜ੍ਹ ਕੇ ਆਉਂਦੇ ਹੁੰਦੇ ਸੀਗੇ, ਜਦੋਂ ਖਿਲਜੀ ਵਰਗੇ ਚੜ੍ਹ ਕੇ ਆਏ ਹੈਗੇ ਆ।
ਹੂੰ ਹੂੰ
ਜਦੋਂ ਪੋਰਸ ਵਰਗਿਆਂ ਨੇ ਪੰਗੇ ਲੈਤੇ ਆ, ਜਦੋਂ ਉਦੋਂ ਇਹ ਚੀਜ਼ਾਂ ਸੀਗੀਆਂ, ਇਹ ਇੱਥੋਂ ਦੇ ਖੂਨ ਨੇ ਪੰਗੇ ਲੈਤੇ ਆ।
ਤੁਸੀਂ ਕਿਹਾ ਵੀ ਤਸੀਰ ਦਾ ਫਰਕ ਆ, ਇਹ ਇਹਨਾਂ ਨੂੰ ਪਤਾ, ਤਾਂ ਫਿਰ ਭਰਮ ਕਿਉਂ? ਤਾਂ ਫਿਰ ਜਾਂ ਫਿਰ ਟੀਕਾ ਲਾ ਕੇ ਦੇਖਿਆ ਜਾ ਰਿਹਾ ਸੀ, ਕਿਉਂਕਿ ਜਿਵੇਂ ਪਹਿਲਾਂ ਵੀ ਉਦਾਹਰਨ ਕਿਸਾਨੀ ਅੰਦੋਲਨ ਦੀ ਪਈ ਆ ਕਿ ਜਦੋਂ ਪੰਜਾਬ ਉੱਠ ਖੜਦਾ ਤਾਂ ਫਿਰ ਉਦੋਂ ਇਹ ਨਹੀਂ ਦੇਖਦਾ ਕਿ ਸਾਹਮਣੇ ਕੌਣ ਆ, ਝੁਕਾ ਕੇ ਦਮ ਲੈਂਦਾ। ਇਹ ਉਦਾਹਰਨ ਜਿਹੜੀ ਹੈਗੀ ਯੂਨੀਵਰਸਿਟੀ ਦੀ ਵੀ ਉਦਾਹਰਨ ਆ, ਤਾਂ ਲੱਗਦਾ ਕਿ ਹਾਲੇ ਵੀ ਟੀਕਾ ਲਾ ਕੇ ਦੇਖ ਰਹੇ ਸੀ, ਕੋਈ ਭਰਮ ਸੀ, ਕੋਈ ਭੁਲੇਖਾ ਸੀ, ਉਸ ਕਰਕੇ ਦੇਖਿਆ ਜਾ ਰਿਹਾ ਸੀ ਕਿ ਕੋਈ ਨਹੀਂ, ਕੀ ਪਤਾ ਝੋਕੀ ਜਾਣ, ਕੀ ਪਤਾ ਉਹ ਮੁੱਕ ਗਿਆ ਹੋਵੇ ਉਹ ਚੀਜ਼।
ਬੰਦਾ ਨਾ ਜੀ ਜਦੋਂ ਸੱਤਾ 'ਚ ਆ ਜਾਂਦਾ ਹੈਗਾ ਗਾ ਤਾਂ ਗਰੂਰ 'ਚ ਵੀ ਆਉਂਦਾ ਹੁੰਦਾ ਨਾਲ, ਤੇ ਉਹ ਗਰੂਰ 'ਚ ਤਾਂ ਆਪਣਾ ਵਹਿਮ ਤਾਂ ਜਹਾਂਗੀਰ ਦੇ ਵੀ ਬੁੜਿਆਂ ਦਾ ਕੱਢਿਆ ਸੀਗਾ, ਉਹਦਾ ਕਿਹੜਾ ਨਿਕਲ ਗਿਆ ਸੀਗਾ। ਤੇ ਜਦੋਂ ਬੰਦੇ ਦੇ ਸੱਤਾ 'ਚ ਹੁੰਦੇ ਆ ਨਾ, ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਕਿਤੇ ਗਲਤੀ ਕੀਤੀ ਹੈ ਤਾਂ ਬੋਲ ਰਹੇ ਆ, ਜੇ ਅਸੀਂ ਗਲਤੀ ਨਾ ਕਰਾਂਗੇ ਇਹਨਾਂ ਨੂੰ ਕੰਟਰੋਲ ਕਰ ਲਾਂਗੇ। ਉਹ ਗਲਤੀ ਸਭ ਤੋਂ ਵੱਡੀ ਇਹ ਕਰ ਰਹੇ ਹੁੰਦੇ ਆ ਵੀ ਤੁਸੀਂ ਚੁੱਪ ਕੀਤਿਆਂ ਨੂੰ ਛੇੜਦੇ ਹੋ, ਤੁਸੀਂ ਪੰਗੇ ਲੈਂਦੇ ਹੋ ਜਾਣ ਜਾਣ ਕੇ। ਇੱਕ ਤੁਹਾਡਾ ਸਿੱਧਾ ਸਾਦਾ ਇੱਕ ਸਟੇਟ ਨਾਲ ਇੰਨਾ ਕੁ ਰਿਸ਼ਤਾ ਚੱਲ ਸਕਦਾ ਹੈਗਾ ਵੀ ਫੈਡਰਲ ਸਟਰਕਚਰ ਦੇ ਤੌਰ 'ਤੇ ਤੁਸੀਂ ਚੱਲ ਪਓ, ਵਧੀਆ ਕਮਿਊਨੀਕੇਟ ਕਰੋ, ਇੱਕ ਸਟੇਟ ਦੇ ਜਿਹੜੇ ਰਾਈਟ ਬਣਦੇ ਆ ਉਸ ਨੂੰ ਉਹਦੇ ਰਾਈਟ ਦਿਓ, ਚੁੱਪ ਕਰਕੇ ਵਧੀਆ ਚੀਜ਼ਾਂ, ਕਿੱਡਾ ਸੋਹਣੀ ਸਟਰਕਚਰ ਬਣ ਸਕਦੀ ਹੈਗੀ ਆ ਵੀ ਸਾਰੀਆਂ ਸਟੇਟਾਂ ਕੋਲੇ ਆਪਦੇ ਰਾਈਟ ਹੋਣ, ਲੈਂਗੁਏਜ ਦੇ ਰਾਈਟ ਹੋਣ, ਹਰੇਕ ਸਟੇਟ 'ਚ ਜਿੰਨੀਆਂ ਲੈਂਗੁਏਜਾਂ ਹੈਗੀਆਂ ਉਹਨਾਂ ਦੇ ਸਕੂਲਾਂ 'ਚ ਪੜ੍ਹਾਈਆਂ ਜਾਂਦੀਆਂ ਹੋਣ। ਪੰਜਾਬ ਹੀ ਆਪਾਂ ਕਹਿ ਦਈਏ ਬਹੁਤ ਛੋਟੀ ਸਟੇਟ ਹੈਗੀ ਆ, ਬਟ ਕਿੰਨੀਆਂ ਸਟੇਟਾਂ ਹੈਗੀਆਂ ਉਹਨਾਂ ਅੱਗੇ, ਪਰ ਪੰਜਾਬ 'ਚ ਵੀ ਆਪਾਂ ਦੇਖ ਲਈਏ ਕਿੰਨੇ ਤਰ੍ਹਾਂ ਦੀਆਂ ਬੋਲੀਆਂ। ਪੁਆਧੀ, ਅੱਜ ਪੁਆਧ ਦੇ 28 ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਹੈਗਾ।
ਬਿਲਕੁਲ।
ਮਲਵਈ ਅੱਡ ਭਾਸ਼ਾ, ਮਝੈਲਾਂ ਦੀ ਅੱਡ ਭਾਸ਼ਾ, ਸਾਰੀਆਂ ਵੀ ਆਪਣੇ ਤਾਂ ਇੱਕ ਪਹਿਲਾਂ ਹੀ ਵੀ ਭਾਸ਼ਾ ਦਾ ਜਿਹੜਾ ਨਾ ਧਰੁਵੀਕਰਨ ਕਰ ਰਹੇ ਆ। ਹੁਣ ਨਾਰਾ ਚਲਾਇਆ ਹੋਇਆ ਹੈਗਾ Hindi Hindu Hindustan, one nation one policy ਚਲਾ ਰੱਖੀਆਂ ਗੀਆਂ।
ਬਿਲਕੁਲ, ਵਨ ਹਾਂ।
ਇਹ ਚੀਜ਼ਾਂ ਤਾਂ ਫਿਰ ਫੈਡਰਲ ਸਟਰਕਚਰ ਦੇ ਖਿਲਾਫ ਹੁੰਦੀਆਂ ਗੀਆਂ, ਤੇ ਜਦੋਂ ਫੈਡਰਲ ਸਟਰਕਚਰ ਹਿੱਲੂਗੀ ਤੇ ਉਹਦੇ ਅੱਗੇ ਜਿਹੜਾ ਬੋਲਦਾ ਹੁੰਦਾ ਹੈਗਾ, ਜਿਹਨੂੰ ਆਪਦੇ ਰਾਈਟਾਂ ਦਾ ਪਤਾ ਹੁੰਦਾ, ਜਿਹੜਾ ਰਾਈਟਾਂ ਵਾਸਤੇ ਲੜਦਾ ਰਿਹਾ, ਚੁੱਪ ਕਰਕੇ ਉਹ ਬਹਿ ਜਾਂਦੇ ਆ। ਜਿਹੜੇ ਸ਼ੁਰੂ ਤੋਂ ਚੁੱਪ ਰਹੇ ਸੀ, ਜਿਨ੍ਹਾਂ ਦੇ ਜਦੋਂ ਜਨੇਊ ਲਾਹੇ ਗਏ ਸੀਗੇ ਉਦੋਂ ਨਹੀਂ ਬੋਲੇ, ਉਹ ਅੱਜ ਵੀ ਨਹੀਂ ਬੋਲਣਗੇ, ਤੇ ਜਿਹੜੇ ਉਦੋਂ ਵੀ ਬੋਲ ਗਏ ਸੀਗੇ ਉਹ ਅੱਜ ਵੀ ਨਹੀਂ ਚੁੱਪ ਕਰਨਗੇ।
ਤੁਹਾਨੂੰ ਕੀ ਲੱਗਦਾ ਜੇ ਇਹਦਾ ਭਗਵਾਂਕਰਨ ਇਸ ਚੀਜ਼ ਦਾ ਹੁੰਦਾ ਆ ਤਾਂ ਕੀ ਕੀ ਅਸਰ ਪੈ ਸਕਦਾ ਆ ਪੰਜਾਬ ਤੇ, ਖਾਸ ਕਰ ਕੀ ਅਸਰ ਪੈ ਸਕਦਾ ਉਹਨਾਂ ਕਾਲਜਸ ਤੇ, ਸਟੂਡੈਂਟਸ ਤੇ, ਖਾਸ ਕਰ ਮੱਧ ਵਰਗੀ ਪਰਿਵਾਰ ਦੇ ਜਿਹੜੇ ਇੱਥੇ ਆਉਂਦੇ ਨੇ ਪੜ੍ਹਨ, ਕੀ ਅਸਰ, ਕਿਹੋ ਜਿਹਾ ਅਸਰ ਪੈ ਸਕਦਾ ਹੈ?
ਅਸਰ ਜੀ ਤੁਹਾਡਾ ਇੰਨਾ ਪੈ ਜਾਣਾ ਗਾ ਕਿ ਤੁਹਾਡੇ ਜਿਹੜੇ ਸ਼ਹੀਦ ਹੋਏ ਆ ਉਹਨਾਂ ਬਾਰੇ ਨਹੀਂ ਪੜ੍ਹਾਇਆ ਜਾਣਾ, ਫਿਰ ਸ਼ਹੀਦ ਸਾਵਰਕਰ ਵਰਗੇ ਬਣਨਗੇ ਜਿਹੜੇ ਮਾਫੀਆਂ ਮੰਗ ਕੇ ਬਾਹਰ ਆਉਂਦੇ ਰਹੇ ਆ। ਫਿਰ ਤਾਂ ਸ਼ਹੀਦ ਉਹਨਾਂ ਨੂੰ ਵੀ ਬਣਾ ਦਿੱਤਾ ਜਾਣਾ ਹੈਗਾ ਜਿਹੜੇ 84 'ਚ ਹੱਥ ਚੱਕ ਕੇ ਬਾਹਰ ਨਿਕਲੇ ਸੀਗੇ, ਜਿਨ੍ਹਾਂ ਨੇ ਹਿੱਕਾਂ ਡਾਹੀਆਂ। ਇਹਨਾਂ ਦਾ ਤਾਂ ਆਪਣੇ ਮੈਂ ਕਹਿਣਾ ਗਾ ਵੀ ਇੰਨਾ ਜ਼ਿਆਦੇ ਆਪਣੇ ਵਾਸਤੇ ਸੰਘ, ਆਪਾਂ ਜਿੰਨਾ 84 'ਚ ਦੋਸ਼ੀ ਕਾਂਗਰਸ ਨੂੰ ਮੰਨਦੇ ਹਾਂ, ਉਸ ਤੋਂ ਵੱਡਾ ਦੋਸ਼ੀ ਸੰਘ ਹੈਗਾ ਗਾ। ਜਦੋਂ 84 'ਤੇ ਹਮਲਾ ਹੋਇਆ ਗਾ, ਦਰਬਾਰ ਸਾਹਿਬ ਢਾਇਆ ਗਿਆ ਗਾ, ਉਦੋਂ ਢੋਲ ਨਗਾਰੇ ਕਿਹਨੇ ਵਜਾਏ ਹੈਗੇ ਆ? ਉਦੋਂ ਸੜਕਾਂ 'ਤੇ ਆ ਕੇ ਨੱਚੇ ਕੌਣ ਹੈਗੇ ਆ? ਉਦੋਂ ਨਾਅਰੇ ਇਹ ਕਿਹਨਾਂ ਨੇ, ਸੰਘ ਦੇ ਹੀ ਨਾਅਰੇ ਸੀਗੇ ਇਹ, ਕੱਛ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ। ਤਾਂ ਇੱਦਾਂ ਦੇ ਨਾਅਰੇ ਲਾਉਣ ਵਾਲਿਆਂ ਨਾਲ ਕਿਵੇਂ ਬਣ ਸਕਦੀ ਇਹ ਤਸੀਰ ਦੀ?
ਇਹ ਗੱਲ ਹੈ ਜੀ।
ਅੱਛਾ, ABVP ਨੂੰ ਕਿੱਥੇ ਖੜਾ ਦੇਖਦੇ ਹੋ ਇਸ ਚੀਜ਼ ਦੇ ਵਿਸ਼ੇ ਦੇ ਵਿੱਚ? ਜੇ ਉਹਨਾਂ ਦੇ ਪੱਖ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਚੀਜ਼ਾਂ ਤਾਂ ਕੀਤੀਆਂ ਗਈਆਂ ਕਿਉਂਕਿ ਪੋਲੀਟੀਕਲ ਇਨਵੋਲਵਮੈਂਟ ਜਿਹੜੀ ਆ ਸੈਨੇਟ ਦੇ ਵਿੱਚ ਬਹੁਤ ਜ਼ਿਆਦਾ ਹੋਣ ਲੱਗੀ ਸੀ, ਜਿਹੜੇ ਸੈਨੇਟ ਹੈ ਉਹਨਾਂ ਦੇ ਵੱਲੋਂ ਮਤਲਬ ਕੰਮਕਾਰ ਦੇ ਵਿੱਚ ਆਲਸੀ ਦਿਖਾਈ ਜਾ ਰਹੀ ਸੀ, ਇਹ ਸਭ ਚੀਜ਼ਾਂ ਨੂੰ ਦੂਰ ਕਰਨ ਦੇ ਲਈ ਇਹ ਚੀਜ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਮਤਲਬ ਇਹ ਸਭ ਤੋਂ ਪਹਿਲਾਂ ਤਾਂ AP ਤੇ ਬਾਅਦ ਚ ਆਵਾਂਗੇ, ਸਭ ਤੋਂ ਪਹਿਲਾਂ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪੋਲੀਟੀਕਲ ਇਨਵੋਲਵਮੈਂਟ ਦੀ ਗੱਲ ਆ, ਪਲੱਸ ਜਿਹੜੇ ਸੈਨੇਟ ਨੇ ਕਿ ਉਹਨਾਂ ਦੇ ਵੱਲੋਂ ਭਾਈ ਸੁਸਤੀ ਦਿਖਾਈ ਜਾ ਰਹੀ ਸੀ, ਕੰਮਕਾਰ ਬਹੁਤ ਤੇਜ਼ੀ ਦੇ ਨਾਲ ਨਹੀਂ ਹੋ ਰਹੀ ਸੀ, ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਪੋਲਿਟਿਕਸ ਆਪਾਂ ਕਿੱਥੋਂ ਕੱਢ ਦਿਆਂਗੇ? ਇੱਕ ਛੋਟਾ ਬੱਚਾ ਰੁੱਸ ਕੇ ਬੈਠਾ ਹੁੰਦਾ ਗਾ, ਉਹਨੂੰ ਵੀ ਮੈਨੀਪੂਲੇਟ ਕਰਨਾ ਇੱਕ ਪੋਲਿਟਿਕਸ ਹੀ ਹੁੰਦੀ ਆ ਵੀ ਪੁੱਤ ਮੰਨ ਜਾ, ਰੋਟੀ ਖਾ ਲਾ, ਐਂ ਕਰ ਲਾ। ਇੱਕ ਪਿੰਡ 'ਚ ਜਦੋਂ ਪੰਚਾਇਤ ਚੁਣੀ ਜਾਂਦੀ ਆ, ਉਹ ਵੀ ਇੱਕ ਪੋਲਿਟਿਕਸ ਨਾਲ ਹੀ ਚੁਣੀ ਜਾਂਦੀ ਆ। ਹਰ ਚੀਜ਼ 'ਚ ਪੋਲਿਟਿਕਸ ਹੈਗੀ ਆ।
ਘਰ ਦੇ ਵਿੱਚ ਵੀ ਪੋਲਿਟਿਕਸ ਚੱਲਦੀ ਹੈ।
ਘਰ ਮੈਂ ਕਹਿੰਦਾ ਤੁਹਾਡੇ ਜੰਮਣ ਤੋਂ ਲੈ ਕੇ ਮਰਨ ਤੱਕ ਪੋਲਿਟਿਕਸ ਚੱਲਦੀ ਹੈਗੀ। ਤੁਸੀਂ ਸਮਝ, ਆਪਾਂ ਪੋਲਿਟਿਕਸ ਜਿਹੜੀ ਸਟੇਟ ਦੀ ਪੋਲਿਟਿਕਸ ਹੋ ਰਹੀ ਹੈ, ਉਹ ਪੋਲਿਟਿਕਸ ਕਰਨ ਵਾਲੇ ਬੰਦੇ ਕਹਿੰਦੇ ਆ, ਪੋਲਿਟਿਕਸ ਕਦੇ ਮਾੜੀ ਨਹੀਂ ਹੁੰਦੀ। ਜੇ ਆਪਾਂ ਕਹਿ ਰਹੇ ਹਾਂ, ਆਪਾਂ ਨੇ ਇੱਕ ਗੱਲ ਕਹਿੰਦੇ ਆ ਸਰਕਾਰ ਮਾੜੀ ਹੈਗੀ ਆ, ਸਰਕਾਰ ਚਲਾਉਣ ਵਾਲੇ ਮਾੜੇ ਹੁੰਦੇ ਆ। ਜੇ ਸਾਰੀ ਸਰਕਾਰ ਮਾੜੀ ਸੀ, ਫਿਰ ਆਪਾਂ ਐਂ ਵੀ ਕਹਿ ਰਹੇ ਹਾਂ ਵੀ ਸਰਕਾਰੀ ਖਾਲਸਾ ਵੀ ਮਾੜਾ। ਜਦੋਂ ਸਰਕਾਰੀ ਖਾਲਸਾ ਨੇ ਚਲਾਇਆ ਸੀਗਾ ਸਿਸਟਮ, ਉਦੋਂ ਬਹੁਤ ਚੰਗਾ ਚੱਲਿਆ ਸੀਗਾ। ਆਪਾਂ ਕਹਿੰਦੇ ਰਾਜ ਮਾੜਾ ਹੈਗਾ, ਫਿਰ ਜਦੋਂ ਖਾਲਸੇ ਦਾ ਰਾਜ ਆਇਆ ਸੀਗਾ ਉਦੋਂ ਕਿਸੇ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਤਾਂ ਇਹ ਸੋਚਣ ਦੀ ਗੱਲ ਹੈਗੀ ਆ। ਆਪਾਂ ਕਹਿੰਦੇ ਆ ਕੋਈ ਆਰਗੇਨਾਈਜੇਸ਼ਨ ਮਾੜੀ ਹੈਗੀ ਆ। ਅੱਜ ਦੇ ਟਾਈਮ 'ਚ ABVP, RSS ਜਿਹੜੀ ਆਈਡੀਓਲੋਜੀ ਨਾਲ ਕੰਮ ਕਰ ਰਹੀ ਆ, ਇਹ ਆਈਡੀਓਲੋਜੀ ਮਾੜੀ ਆ। ਕੱਲ੍ਹ ਨੂੰ ਇਹ ਫੈਡਰਲ ਸਟਰਕਚਰ ਦੇ ਸਪੋਰਟਰ ਬਣ ਜਾਣ, ਕੱਲ੍ਹ ਨੂੰ ਇਹ ਲੋਕਾਂ ਦੀ ਆਵਾਜ਼ ਚੱਕਣ ਲੱਗਣ, ਇਹ ਵੀ ਠੀਕ ਹੈਗਾ ਗਾ। ਪਰ ਗੱਲ ਕੀ ਹੈਗੀ ਆ, ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ ਹੈਗਾ, ਜਿਹੜੀ ਚੀਜ਼ ਦੇ ਨਾਤੇ ਤੇ ਉਹ ਚੱਲੇ ਆ। ਜਦੋਂ 1947 'ਚ ਦੇਸ਼ ਆਜ਼ਾਦ ਹੁੰਦਾ ਗਾ, 1949 'ਚ ਕਨਸਟੀਟਿਊਸ਼ਨ ਬਣਦਾ ਗਾ, ਜਦੋਂ ਬਣਨ ਦਾ ਪ੍ਰੋਸੈਸ ਚੱਲਦਾ ਗਾ, ਉਦੋਂ ਹੀ ਇਹ ਤਾਂ ਚੱਕ ਕੇ ਕਨਸਟੀਟਿਊਸ਼ਨ ਫੂਕ ਗਏ ਸੀਗੇ। ਜਦੋਂ ਸਾਰੀਆਂ ਸਟੇਟਾਂ ਨੇ ਇਕੱਠਾ ਹੋ ਕੇ ਫੈਸਲਾ ਲਿਆ ਤਾਂ ਵੀ ਇੱਕ ਝੰਡੇ ਥੱਲੇ ਰਹਿਣਾ ਗਾ, ਉਦੋਂ ਹੀ ਇਹਨਾਂ ਨੇ ਤਾਂ ਝੰਡੇ ਫੂਕਤੇ ਸੀਗੇ। ਸਗੋਂ ਨਹੀਂ, ਵੈਸੇ ਇੱਕ ਤਾਂ ਇਹ ਵੀ ਹਾਸੇ ਵਾਲੀ ਗੱਲ ਹੈਗੀ ਆ, ਜਿਹੜੇ ਝੰਡੇ ਵਾਸਤੇ ਮੈਂ ਬੋਲ ਰਿਹਾ, ਉਹਨੇ ਅੱਜ ਤੱਕ ਪੰਜਾਬ ਨੂੰ ਕੁਛ ਦਿੱਤਾ ਤਾਂ ਹੈ ਨਹੀਂ, ਖੋਇਆ ਹੀ ਆ।
ਬਿਲਕੁਲ।
ਉਹ ਕਿਸੇ ਰੁੱਖ ਦੀ ਛਾਂ ਸੰਘਣੀ ਹੁੰਦੀ ਹੈਗੀ, ਆਪਾਂ ਛਾਂ ਦੇ ਥੱਲੇ ਬਹਿ ਕੇ ਕੋਈ ਧੁੱਪ ਤੋਂ ਬਚਦੇ ਹੁੰਦੇ ਆ, ਪਰ ਇਹ ਧੁੱਪ ਤੋਂ ਵੀ ਭੈੜੀ ਛਾਂ ਹੈਗੀ ਆ ਜਿਹੜੀ ਸਾਡੇ ਉੱਤੇ ਹੈਗੀ ਆ।
ਆਲਸੀਪੁਣ ਨੂੰ ਕਿਵੇਂ ਦੇਖਦੇ ਹੋ? ਜਿਵੇਂ ਉਹਨਾਂ ਦੇ ਵੱਲੋਂ ਬਿਆਨ ਆ ਕਿ ਆਲਸੀਪੁਣਾ ਸੈਨੇਟ ਮੈਂਬਰਾਂ ਦੇ ਵਿੱਚ ਉਸ ਤਰੀਕੇ ਨਾਲ ਕੰਮ ਨਹੀਂ ਹੋ ਰਿਹਾ ਸੀ, ਤਾਂ ਕਰਕੇ ਇਹ ਰਿਹਾ। ਸਹਿਮਤ ਹੋ ਇਸ ਚੀਜ਼ ਦੇ ਨਾਲ?
ਫੇਰ ਤਾਂ ਜੀ ਆਲਸੀ ਤਾਂ 543 ਬੰਦੇ ਵੀ ਹੈਗੇ ਆ, ਫਿਰ ਤੁਸੀਂ 2026 ਚ ਕੀ ਕਰਾਉਣਾ ਚਾਹੁੰਦੇ ਹੋ? ਤੁਹਾਡੇ ਆਪ ਫਿਰ ਤੁਸੀਂ ਇੱਕ ਬਿਆਨ ਤਾਂ ਇਹ ਦੇ ਰਹੇ ਹੋ ਆਲਸੀਪੁਣਾ ਹੈਗਾ, ਤੇ ਕੱਲ੍ਹ ਫਿਰ ਸ਼ਾਮੀ 5 ਵਜੇ 9:43 ਮਿੰਟਾਂ ਤੇ ਪੰਜਾਬ ਦੀ BJP ਜਿਹੜੀ ਤੁਹਾਡੀ ਹੈਗੀ ਆ ਇਕਾਈ, ਉਹਨੇ ਇਹ ਬਿਆਨ ਕਿਉਂ ਪਾਇਆ ਵੀ ਪੰਜਾਬ ਦੇ ਹੱਕ ਬਚਾ ਲਏ ਅਸੀਂ, ਸੈਂਟਰ ਦੀ ਗੌਰਮੈਂਟ ਨੂੰ ਸਮਝ ਆ ਗਿਆ ਵੀ ਭਾਵਨਾਵਾਂ ਠੇਸ ਪਹੁੰਚ ਰਹੀ ਹੈਗੀ ਆ, ਫਿਰ ਤੁਸੀਂ ਸਹੀ ਕਰ ਰਹੇ ਸੀ, ਤੁਹਾਨੂੰ ਹਿੱਲਣ ਦੀ ਕੀ ਲੋੜ ਸੀਗੀ? ਸਹੀ ਤਾਂ ਲੋਕਾਂ ਨੂੰ ਸਮਝ ਆ ਹੀ ਜਾਂਦਾ ਹੁੰਦਾ ਹੈਗਾ ਵੀ ਸਹੀ ਬੋਲ ਰਿਹਾ ਹੈਗਾ ਬੰਦਾ, ਸਹੀ ਦੇ ਖਿਲਾਫ ਖੜਨ ਦੀ ਲੋੜ ਨਹੀਂ। ਮੈਂ ਕੁਛ ਦਿਨ ਪਹਿਲਾਂ ਅਸੀਂ ਇੱਥੇ ਇਹਨਾਂ ਦਾ ਖਾਕੀ ਕੱਛਾ ਲਾਹ ਕੇ ਟੰਗਿਆ ਹੈਗਾ, ਤਾਂ ਪਰਸੋਂ ਨੂੰ ਹੁਣ ਮੈਂ ਬਿਆਨ ਦੇ ਕੇ ਮੁੱਕਰ ਜੂੰਗਾ ਨਹੀਂ ਜੀ ਵੀ ਗਲਤ ਸੀਗਾ, ਉਹ ਪੂਰਾ ਸੋਚ ਕੇ ਟੰਗਿਆ ਹੈਗਾ। ਜਦੋਂ ਤੁਸੀਂ ਯੂਨੀਵਰਸਿਟੀ ਦਾ ਖਾਕੀਕਰਨ ਕਰਨ ਦੀ ਸੋਚੋਗੇ ਤਾਂ ਤੁਹਾਡੇ ਕੱਛੇ ਵੀ ਐ ਟੰਗੇ ਜਾਣਗੇ, ਤੇ ਜੇ ਇਸ ਤੋਂ ਅੱਗੇ ਤੁਸੀਂ ਵੱਧ ਕੇ ਆਉਂਗੇ ਤੁਹਾਨੂੰ ਵੀ ਲੱਤਾਂ ਤੋਂ ਬੰਨ੍ਹ ਕੇ ਪੁੱਠੇ ਟੰਗਣਾ ਜਾਣਦੇ ਹਾਂ ਅਸੀਂ।
ਲੱਗਦਾ ਫਿਰ ਐਂ ਭਗਵਾਂ ਕਰਨ ਖਾਕੀਕਰਨ ਯੂਨੀਵਰਸਿਟੀ ਦਾ ਹੋ ਜਾਊਗਾ?
ਇਹ ਜੀ ਜਿੰਨਾ ਟਾਈਮ ਮੈਂ ਕਹਿਣਾ ਗਾ ਵੀ ਬਾਹਲਾ ਛੱਡੋ, ਜਿੰਨਾ ਟਾਈਮ ਇੱਕ ਬੰਦਾ ਵੀ ਇਹ ਸੋਚਣ ਵਾਲਾ ਬੈਠਾ ਇੱਥੇ ਵੀ ਭਗਵਾਂ ਕਰਨ ਨਹੀਂ ਹੋਣ ਦੇਣਾ, ਓਨਾ ਟਾਈਮ ਤਾਂ ਨਹੀਂ ਹੁੰਦਾ, ਕਿਉਂਕਿ ਅਸੀਂ ਕਿਸੇ ਤੋਂ ਪੁੱਛ ਕੇ ਚੱਲਣ ਵਾਲੇ ਹੈ ਨਹੀਂ ਗੇ।
ਅੱਛਾ, ABVP ਦਾ ਸਟੈਂਡ ਕੀ ਕੀ ਕਿੱਥੇ ਜੇ ਖੜਾ ਦੇਖਦੇ ਹੋ? ਕਿਉਂਕਿ ABVP ਦੇ ਵੱਲੋਂ ਇਸ ਧਰਨੇ ਦੇ ਵਿੱਚ ਆਉਣ ਦੀ ਵੀ ਸ਼ਮੂਲੀਅਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਹੈਗੀ ਕੀਤੀ ਗਈ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਰੌਲਾ ਰੱਪਾ ਜੋ ਵੀ ਚਲੋ ਸੀਨ ਹੋਇਆ, ਕਿਵੇਂ ਦੇ ਉਹਦਾ ਸਟੈਂਡ ABVP ਦਾ ਕਿਵੇਂ ਦੇਖਦੇ ਹੋ?
ਉਹ ਸੈਨੇਟ ਵਾਲੇ ਧਰਨੇ 'ਚ ਸ਼ਮੂਲੀਅਤ ਦੀ ਕੋਸ਼ਿਸ਼ ਨਹੀਂ ਕੀਤੀ ਗਈ ਜੀ। ਜਦੋਂ ਅਭਿਸ਼ੇਕ ਡਾਗਰ ਦਾ 6ਵਾਂ ਦਿਨ ਚੱਲ ਰਿਹਾ ਸੀ ਭੁੱਖ ਹੜਤਾਲ ਦਾ, ਯੂਨੀਵਰਸਿਟੀ ਨੇ ਉਸ ਤੋਂ ਇੱਕ ਰਾਤ ਪਹਿਲਾਂ ਜੈਵੀਰ ਰਾਣਾ SHO ਆਪਣੇ ਉਹਨਾਂ ਨੂੰ ਭੇਜ ਕੇ ਉਹਨਾਂ ਕੋਲੇ ਰਿਪੋਰਟ ਭੇਜੀ ਇਹਨਾਂ ਨੇ ਲਿਖ ਕੇ ਵੀ ਮੁੰਡੇ ਨੂੰ ਭੁੱਖ ਹੜਤਾਲ ਤੋਂ ਚੱਕੋ, ਤਾਂ ਉਹ ਵੀ ਆਪਦੇ ਡਿਊਟੀ 'ਚ ਵਚਨਬੱਧ ਹੁੰਦੇ ਆ, ਉਹਨਾਂ ਨੇ ਤਾਂ ਆਉਣਾ ਹੀ ਸੀਗਾ ਜਦੋਂ ਯੂਨੀਵਰਸਿਟੀ ਉਹਨਾਂ ਤੋਂ ਮੰਗੂ। ਤਾਂ ਪੁਲਿਸ ਭੇਜ ਕੇ ਇੱਥੇ ਚੰਡੀਗੜ੍ਹ ਦੀ ਪੁਲਿਸ ਬੁਲਾ ਕੇ ਜਦੋਂ ਅਭਿਸ਼ੇਕ ਡਾਗਰ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਗਈ, ਤੇ ਇੱਥੇ ਇੱਕ ਕਾਲ ਤੇ ਬੱਚੇ ਜਦੋਂ ਪਹਿਲੀ ਵਾਰ ਇੱਦਾਂ ਹੋਇਆ ਲੋਕਡਾਊਨ ਤੋਂ ਬਾਅਦ ਵੀ ਇੱਕ ਕਾਲ ਤੇ ਵੀ ਬਿਨਾਂ ਕੋਈ ਤਿਆਰੀ ਤੋਂ ਵੀ 300-400 ਬੱਚਾ ਆ ਗਿਆ ਵੀ ਅਭਿਸ਼ੇਕ ਅਸੀਂ ਚੱਕਣ ਨਹੀਂ ਦੇਣਾ, ਤੇ ਉਹ ਨਾ ਚੱਕਿਆ ਗਿਆ। ਉਹ 'ਤੇ ਕਿਵੇਂ ਵੀ ਇਹ ਡਰਿਪ ਲਵਾ ਕੇ ਪੰਜਾਬ ਯੂਨੀਵਰਸਿਟੀ ਨੂੰ ਵਿਚਾਲਿਓਂ ਗੱਲ ਚੋਂ ਕੱਢਣਾ ਚਾਹੁੰਦੇ ਸੀ ਵੀ ਅਸੀਂ ਮੈਡੀਕਲ ਸਹੂਲਤ ਦਵਾਤੀ, ਹੁਣ ਬੱਚੇ ਨੂੰ ਕੁਛ ਨਹੀਂ ਹੁੰਦਾ ਜੀ, ਹੁਣ ਉਹ ਆਪਦੀ ਹਿੰਡ ਤੇ ਬੈਠਾ ਹੈਗਾ। ਇਹ ਐਫੀਡੇਵਿਟ ਨਹੀਂ ਵਾਪਸ ਲੈਣਾ ਚਾਹੁੰਦੇ। ਜਦੋਂ ਉਹ ਚੀਜ਼ ਹੋਈ ਇਹਨਾਂ ਨੂੰ ਸਮਝ ਆ ਗਿਆ ਵੀ ਨਹੀਂ ਭਾਈ ਗਲਤ ਪੰਗਾ ਲੈ ਲਿਆ, ਪਹਿਲਾਂ ਹੀ ਅਸੀਂ ਡੈਮੋਕ੍ਰੇਟਿਕ ਫੰਡਾਮੈਂਟਲ ਰਾਈਟ ਆਰਟੀਕਲ 19 ਨਾਲ ਪੰਗਾ ਲਈ ਬੈਠੇ ਹੈਗੇ ਆ, ਜਿੱਦੇ ਸੁਪਰੀਮ ਕੋਰਟ 'ਚ ਗਏ ਉਹਦੇ ਤਾਂ ਫਸਣਾ ਹੀ ਹੈਗਾ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਉਹ ਕਰੀਏ। ਉਹ ਗੱਲ 'ਚੋਂ ਨਿਕਲਣੇ ਮਾਰਨੇ। ਦੂਜੇ ਦਿਨ ਜਦੋਂ ਮੀਟਿੰਗ ਬੁਲਾਈ, 11 ਵਜੇ ਮੀਟਿੰਗ ਸ਼ੁਰੂ ਹੋਈ, ਸ਼ਾਮੀ 5 ਵਜੇ ਤੱਕ ਚੱਲੀ, ਤਾਂ ਉਹ ਮੀਟਿੰਗ 'ਚ ਜਦੋਂ ਯੂਨੀਵਰਸਿਟੀ ਮੰਨ ਰਹੀ ਸੀਗੀ ਕਿ ਹਾਂ ਐਫੀਡੇਵਿਟ ਵਿਡਰਾ ਕਰਦੇ ਹੈਗੇ ਆ, ਕੋਰਟ ਕੇਸ ਵਾਲਾ ਵੀ ਅਸੀਂ ਕੋਰਟ 'ਚ ਵੀ ਕੰਸੈਂਸਸ ਬਣਾ ਕੇ ਪਟੀਸ਼ਨਰ ਨਾਲ ਆਪਦਾ ਦੋਨੇ ਪੰਜਾਬ ਯੂਨੀਵਰਸਿਟੀ ਦੇ ਪਟੀਸ਼ਨਰ ਉੱਥੇ ਸਬਮਿਟ ਕਰ ਦੇਣਗੇ ਵੀ ਸਾਡਾ ਕੰਪਰੋ ਹੋ ਚੁੱਕਿਆ, ਅਸੀਂ ਐਫੀਡੇਵਿਟ ਵਾਪਸ ਲੈ ਰਹੇ ਆ। ਤਾਂ ਉਦੋਂ ਕ੍ਰੈਡਿਟ ਵਾਰ ਦੀ ਗੇਮ 'ਚ ABVP ਇੱਥੇ ਪਹੁੰਚਦੀ ਆ, ਪ੍ਰਧਾਨ ਆਉਂਦੇ ਆ ਉਹਨਾਂ ਦੇ, ਤੇ ਉਦੋਂ ਉਹ ਜਿਹੜਾ ਬੱਚਿਆਂ ਦੇ ਵਿੱਚ ਖੜ੍ਹ ਕੇ ਅਨਾਉਂਸ ਕਰਨਾ ਚਾਹੁੰਦੇ ਸੀ, ਉਹ ਸਿਰਫ ਸਿਰਫ ਇੰਨਾ ਚਾਹੁੰਦੇ ਸੀਗੇ ਵੀ ਜਿਹੜੀ ਸਾਰੇ ਪ੍ਰੋਟੈਸਟ ਕੀਤਾ ਬੱਚਿਆਂ ਨੇ ਉਹਨਾਂ ਦਾ ਕੁਛ ਨਹੀਂ, ਵੀ ਐਂਡ 'ਤੇ ਮਿਹਨਤ ਜਿਹੜੀ ਪੈਣੀ ਆ ਉਹ ਮੇਰੇ ਹਿੱਸੇ ਪੈ ਜੇ। ਜਿਵੇਂ ਆਪਾਂ ਕੱਲ੍ਹ ਵਾਲੇ ਨੋਟੀਫਿਕੇਸ਼ਨ 'ਤੇ ਵੀ ਦੇਖਿਆ ਉਹਨਾਂ ਦੀ ਵੀਡੀਓ ਆਉਂਦੀ ਆ। ਤੁਹਾਨੂੰ ਐਡੀ ਫਿਕਰ ਹੈਗੀ ਆ ਤਾਂ ਤੁਸੀਂ ਉੱਥੇ ਜਾਂਦੇ ਹੋ, ਤੁਹਾਡਾ ਐਡੇ ਹੀ ਸੁਣਦੇ ਹੈਗੇ ਵੀ ਤੁਸੀਂ ਇੱਕ ਦਿਨ 'ਚ ਜਾ ਕੇ ਉਹਨੂੰ ਸਮਝਾਏ, ਫਿਰ 91 ਮੈਂਬਰੀ ਕੌਂਸਲ ਸੈਨੇਟ ਬਹਾਲ ਕਰਕੇ ਆਓ, ਕੌਂਸਲ ਦਾ ਮੈਂਬਰ ਕਿਉਂ ਨਹੀਂ ਤੁਸੀਂ ਵਿੱਚ ਪਵਾ ਰਹੇ? ਜਿੰਨਾ ਕਰਕੇ ਯੂਨੀਵਰਸਿਟੀ ਚੱਲ ਰਹੀ ਹੈਗੀ ਆ, ਉਹ 2-2.5 ਲੱਖ ਬੱਚੇ ਨੂੰ ਜਿਹੜੇ ਰੀਪ੍ਰਜੈਂਟ ਕਰਦੇ ਹੈਗੇ ਆ, ਉਹ ਕੌਂਸਲ ਮੈਂਬਰ ਤਾਂ ਸੈਨੇਟ ਦੇ ਹਿੱਸਾ ਹੀ ਹੈ ਨਹੀਂ।
ਅੱਜ ਕੌਂਸਲ ਮੈਂਬਰ ਸੈਨੇਟ ਦੇ ਵਿੱਚ ਬੈਠਣ ਲੱਗਣ, ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਵਾਸਤੇ ਸੈਨੇਟਰ ਕਿਹੜਾ ਬੋਲਦਾ, ਕਿਹੜਾ ਨਹੀਂ ਬੋਲਦਾ।
ਹੂੰ
ਦੂਜੇ ਦਿਨ ਆ ਕੇ ਇਹਨਾਂ ਦੀਆਂ ਧੱਜੀਆਂ ਉਡਾਇਆ ਕਰਗੇ, ਇਹਨਾਂ ਨੂੰ ਫੜਿਆ ਕਰਗੇ।
ਹੂੰ ਬਿਲਕੁਲ।
ਆਪਾਂ ਸਰਕਾਰ ਨੂੰ ਜਿੰਨਾ ਮਾੜਾ ਕਹਿ ਰਹੇ, ਮੈਨੂੰ ਲੱਗਦਾ ਓਨੇ ਦੋਸ਼ੀ ਸੈਨੇਟ ਮੈਂਬਰ ਵੀ ਹੈਗੇ ਆ।
ਹੂੰ
ਪਿੱਛੇ ਲਾਸਟ ਸਾਲ, ਅੱਜ ਇੱਕ ਸਾਲ ਹੋਣ ਵਾਲਾ ਹੈਗਾ, ਧਰਨਾ ਚੱਲਦਾ ਹੈਗਾ ਸੈਨੇਟ ਨੂੰ ਲੈ ਕੇ।
ਹੂੰ ਹੂੰ
ਸੱਥ ਤੇ ਸੋਪੂ ਸਿਟਨ ਕਰਦੇ ਹੈਗੇ, ਸੱਥ 100 ਦਿਨ ਬਹਿੰਦੀ ਆ, 60 ਪਲੱਸ ਦਿਨ ਸੋਪੂ ਸਿਟਨ ਤੇ ਰਹਿੰਦੀ ਆ।
ਹੂੰ
ਉਹ ਧਰਨੇ ਦੇ ਵਿੱਚ ਟੋਕਨ ਪਾਰਟੀਸਪੇਸ਼ਨ ਹੁੰਦਾ ਸੈਨੇਟਰਾਂ ਦਾ, ਤੇ ਲੜ ਅਸੀਂ ਆਪ ਵਾਸਤੇ ਰਹੇ ਸੀ, ਉਹਨਾਂ ਦੀਆਂ ਕੁਰਸੀਆਂ ਵਾਸਤੇ ਹੀ ਲੜ ਰਹੇ ਸੀਗੇ।
ਹੂੰ
ਜਿਹੜੇ ਸਾਰੇ ਛੱਡੋ, ਜਿਹੜੇ 16 ਬੰਦੇ ਯੂਨੀਵਰਸਿਟੀ ਦੇ ਅਲੂਮਨਾਈ ਇਲੈਕਸ਼ਨ ਲੜ ਕੇ ਜਾਂਦੇ ਆ, ਉਹ 16 ਬੰਦੇ ਤਾਂ ਸ਼ੁਰੂ ਕਰ ਦਿੰਦੇ।
ਹੂੰ ਹੂੰ
ਬਿੱਲੇ ਬਾਈ ਵਰਗੇ ਆਪਣੇ ਆਏ, ਇਹ ਵਧੀਆ ਪਾਰਟੀਸਪੇਸ਼ਨ ਕੀਤਾ। ਸਿਮਰਨ ਢਿੱਲੋਂ, ਉਹਨਾਂ ਨੇ ਪਾਰਟੀਸਪੇਸ਼ਨ ਕੀਤਾ।
ਹੂੰ
ਤਿੰਨ ਸਿਕਰੀ ਸਰ ਸੀਗੇ, ਇਹ ਪਾਰਟੀਸਪੇਸ਼ਨ ਕਰਦੇ ਸੀਗੇ, ਤੇ ਬਾਕੀ ਕਿੱਥੇ ਸੀਗੇ?
ਹੂੰ ਹੂੰ ਹੂੰ।
ਇਹਨਾਂ ਬਿਨਾਂ ਹੋਰ 10 ਬੰਦੇ ਵੀ ਜਿੱਤਦੇ ਹੈਗੇ ਆ।
ਅੱਛਾ, ABVP ਨੂੰ ਪਰ ਜਿਹੜਾ ਪ੍ਰਧਾਨਗੀ ਦਿੱਤੀ ਉਹ ਤੇ ਇਹਨਾਂ ਸਟੂਡੈਂਟ ਨੇ ਦਿੱਤੀ, ਫਿਰ ਹੁਣ ਅੱਜ ਕਿਉਂ ਤੁਸੀਂ ਉਹਨੂੰ ਸਟੂਡੈਂਟਾਂ ਦੇ ਖਿਲਾਫ ਖੜਾ ਅੱਜ ਕਿਉਂ ਦੇਖਦੇ ਹੋ? ਕਿਉਂ ਐਸਾ ਕੀ ਹੋਇਆ ਕਿ ਅੱਜ ਭਈ ਸਟੂਡੈਂਟ ਦੇ ਖਿਲਾਫ ਖੜਨਾ ਪੈ ਗਿਆ?
ਸਟੂਡੈਂਟਾਂ ਦੇ ਅੱਗੇ ਜੀ ਜਦੋਂ ਆਪਣੇ ਇਹ ਤਿਆਰ ਕੀਤਾ ਜਾਂਦਾ ਨਾ ਕਿ ਫਲਾਨੇ ਨੂੰ ਜਿਤਾਤਾ ਤਾਂ ਮਾੜਾ ਹੋ ਜੂ, ਇਹਨੂੰ ਜਿਤਾਤਾ ਆਹ ਚੰਗਾ ਹੋ ਜੂ, ਇਹਨਾਂ ਅੱਗੇ ਇੱਕ ਪ੍ਰੋਫੈਸਰਾਂ ਨੇ ਜਿਹੜਾ ਨਵੇਂ ਜਦੋਂ ਆਪਣੇ ਯੂਨੀਵਰਸਿਟੀ ਦੇ ਇਲੈਕਸ਼ਨ ਹੁੰਦੇ ਨਾ, ਇਲੈਕਸ਼ਨਾਂ 'ਚ ਇੱਕ ਵੱਡਾ ਹੀ ਇਹ ਚੀਜ਼ ਹੁੰਦੀ ਹੈ ਕਿ ਯੂਨੀਵਰਸਿਟੀ 'ਚ 7,000 7,500 ਬੱਚਾ ਚਲਿਆ ਜਾਂਦਾ ਅਤੇ ਇੰਨਾ ਹੀ ਬੱਚਾ ਨਵਾਂ ਆ ਜਾਂਦਾ ਫਸਟ ਈਅਰ ਦਾ, MScਆਂ ਦੇ ਵਿੱਚ ਆਉਂਦਾ ਗਾ, UIT ਵਿੱਚ ਆਉਂਦਾ, UILS ਵਿੱਚ, ਇਹਦਾ ਸਾਰਾ ਬੱਚਾ ਆਉਂਦਾ ਗਾ।
ਹਾਂ। ਹੂੰ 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 ਹੂੰ
ਉਹਨੂੰ ਕੋਈ 12ਵੀਂ ਬਾਅਦ ਬੱਚਾ ਆਇਆ ਹੁੰਦਾ ਜ਼ਿਆਦਾਤਰ, ਉਹਨੂੰ ਮਾਹੌਲ ਦਾ ਐਡਾ ਪਤਾ ਨਹੀਂ ਹੁੰਦਾ, ਅਤੇ ਉਹਦੇ ਅੱਗੇ ਇੱਕ ਪ੍ਰੋਫੈਸਰ, ਉਹਨਾਂ ਨੂੰ ਵੈਸੇ ਵੀ ਆਪਣੇ ਤਾਂ ਗੁਰੂ ਤਾਂ ਸਭ ਤੋਂ ਉੱਪਰ ਮੰਨਿਆ ਜਾਂਦਾ ਹੈਗਾ, ਅਤੇ ਜਦੋਂ ਉਹਨਾਂ ਨੂੰ ਗੁਰੂ ਇਹ ਚੀਜ਼ ਸਮਝਾਉਂਦਾ ਵੀ ਭਾਈ ਸੈਂਟਰ 'ਚ BJP ਹੈਗੀ ਆ, ਇਹਨਾਂ ਦੀ ਫਲਾਨੀ ABVP ਹੈਗੀ ਆ, ਅਤੇ ਜੇ ਇਹਨੂੰ ਜਿਤਾਤਾ ਆਪਣੀ ਯੂਨੀਵਰਸਿਟੀ ਦਾ ਪਤਾ ਨਹੀਂ, ਟੀਚਰਾਂ ਨੇ ਇਹ ਜਚਾ ਕੇ ਰੱਖਿਆ ਅੱਜ ਤੱਕ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਦੇ ਵਿੱਚ ਕਿ ਯੂਨੀਵਰਸਿਟੀ ਨੂੰ ਸੈਂਟਰ ਦੀ ਕਰਤੀ ਤਾਂ ਪਤਾ ਨਹੀਂ ਕਿੱਡੀ ਕੁ ਵਧੀਆ ਹੋ ਜਾਣੀ ਆ, ਹਾਰਵਰਡ ਨਹੀਂ ਬਣ ਜਾਣੀ ਇਹ ਯੂਨੀਵਰਸਿਟੀ ਕੋਈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੋ ਜਾਣੀ ਬਿਲਕੁਲ।
ਤੁਸੀਂ JNU ਦਾ ਕੀ ਹਾਲ ਕੀਤਾ, ਤੁਸੀਂ DU ਦਾ ਕੀ ਹਾਲ ਕੀਤਾ, ਇੱਥੇ ਏਮਸ ਦੇ ਜਿਹੜੇ ਸਕੂਲ ਹੈਗੇ ਆਪਣੇ ਕਾਲਜ ਹੈਗੇ ਉਹਨਾਂ ਦਾ ਕੀ ਹਾਲ ਹੈ, ਆਪਣੇ IITਆਂ ਆਈਆਂ ਉਹਨਾਂ 'ਚ ਫੀਸਾਂ ਦੱਸਣ, ਹਰ ਰੋਜ਼ ਕੋਈ ਨਾ ਕੋਈ ਜਵਾਕ ਉੱਥੇ ਫਾਹੇ ਲੈ ਕੇ ਮਰਦਾ, ਪੱਖਿਆਂ 'ਤੇ ਉੱਥੇ ਸਪਰਿੰਗ ਲਾ ਰੱਖੇ ਆ।
ਹੂੰ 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 ਹੂੰ
ਪਿੱਛੇ ਜੇ ਕੋਈ ਮੁੰਡੇ ਨੇ PhD submit ਕਰਨੀ ਸੀਗੀ IIT ਦੇ ਵਿੱਚ, ਉਹ ਫਾਹਾ ਲੈ ਕੇ ਮਰ ਗਿਆ, ਕਹਿੰਦਾ ਮੈਨੂੰ ਮੇਰੀ ਸ਼ਡਿਊਲ ਕਾਸਟ ਕਰਕੇ ਟੌਰਚਰ ਕੀਤਾ ਜਾਂਦਾ ਹੈਗਾ।
ਹੂੰ
ਹੁਣ ਕਹਿੰਦਾ ਵੀ ਵੱਸ ਤੋਂ ਬਾਹਰ ਹੋ ਚੁੱਕੀ ਹੈ ਗੱਲ, ਅਗਲਾ ਪੂਰਾ ਲੈਟਰ ਲਿਖ ਕੇ ਮਰ ਰਿਹਾ ਹੈਗਾ।
ਹੂੰ।
ਤੁਹਾਡੀਆਂ ਸੈਂਟਰ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਹੀ ਇਹ ਹੋ ਰਿਹਾ ਹੈਗਾ।
ਜਿਵੇਂ ਤੁਸੀਂ ਗੱਲ ਕਰੀ ਹੈ ਕਿ ਇਹ ਚੀਜ਼ ਕਹੀ ਗਈ ਕਿ ਸੈਂਟਰ ਦੇ ਵਿੱਚ ਸਰਕਾਰ ਦੀ, ਸੈਂਟਰ ਦੇ ਵਿੱਚ ਸਰਕਾਰ ਦੀ, ਤਾਂ ਫਿਰ ਇਹ ਵੀ ਜਿਵੇਂ ਭਗਵੇਂ ਕਰਨ ਦੀ ਗੱਲ ਚੱਲਦੀ ਆ, ਸਿੱਧੇ ਸੈਂਟਰ ਦੀ ਖਿਲਾਫਤ ਦੇ ਇੱਥੋਂ ਨਾਅਰੇ ਵੀ ਲੱਗਦੇ ਨੇ। ਕੀ ਲੱਗਦਾ ਲੜ ਪਾਉਂਗੇ ਸੈਂਟਰ ਦੇ ਨਾਲ? ਕਿ ਸੈਂਟਰ ਦੇ ਵਿੱਚ ਸਰਕਾਰ ਸੱਤਾ ਧਿਰ ਜਿਹੜੀ ਹੈਗੀ ਆ ਉਹਨਾਂ ਦੀ ਆ, ਲੜ ਪਾਉਂਗੇ ਉਹਦੇ ਖਿਲਾਫ?
ਸਰ ਇਹ ਤਾਂ ਗੁਜਰਾਤੀ ਵਪਾਰੀਆਂ ਦੀ ਤਸਵੀਰ ਹੈ ਜੀ।
ਇਹਨਾਂ ਦੇ ਤਾਂ ਮੈਂ ਇਹਨਾਂ ਨੂੰ ਸਿੱਧਾ ਕਹਿਣਾ ਵੀ ਤੁਹਾਡੇ ਤਾਂ ਲੱਪੜ, ਸਾਡੇ ਪਿੰਡਾਂ 'ਚ ਕਹਾਵਤ ਹੁੰਦੀ ਹੈਗੀ ਆ ਵੀ ਜਾਂ ਤਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਤੇ ਇਹ ਤਾਂ ਆ ਕੇ ਦੇਖ ਲੈਣ, ਇਹਨਾਂ ਦੇ ਤਾਂ ਲੱਪੜ ਐਂ ਪੈਣੇ ਆ ਜਿਵੇਂ ਟੀਨਾਂ ਤੇ ਗੜੇ ਪੈਂਦੇ ਹੁੰਦੇ ਆ। ਇੱਥੇ ਕੋਈ ਆਮ ਖਾਸ ਨਹੀਂ ਫਿਰਦੇ, ਪੰਜਾਬ ਦੇ ਪੁੱਤ ਹੀ ਫਿਰਦੇ ਹੈਗੇ ਆ। ਇਹ ਉਹੀ ਸਾਡਾ ਛੋਟੇ ਭਰਾ, ਵੱਡੇ ਭਰਾ ਹਰਿਆਣੇ ਵਾਲੇ ਸਾਡੇ ਨਾਲ ਲੜੇ ਹੋਏ ਹੈਗੇ ਆ, ਲੱਗੇ ਹੋਏ ਹੈਗੇ ਆ। ਜਿੱਥੇ ਗੱਲ ਚੱਲਦੀ ਹੈ ਕਿ ਦੁੱਧ ਦਹੀਂ ਕਾ ਖਾਣਾ ਦੇਸ਼ਾਂ ਮੇ ਦੇਸ਼ ਹਰਿਆਣਾ, ਇਹ ਕੋਈ ਇੱਦਾਂ ਵਾਲੀ ਗੱਲ ਹੈ ਨਹੀਂ ਕਿ ਵੀ ਅਸੀਂ ਤੁਹਾਡੇ ਵਾਂਗੂ ਵੀ ਨਾ ਖੁਰਾਕਾਂ ਖਾਧੀਆਂ ਹੋਣ, ਨਾ ਕਿਤਾਬਾਂ ਪੜ੍ਹੀਆਂ ਹੋਣ। ਸਾਰੇ ਤਾਂ ਜਾਣਦੇ ਆ, ਸਾਰੇ ਬਾਹਰ ਜਾਣਦੇ ਹੈਗੇ ਆ, ਇਹਨਾਂ ਨੂੰ ਅੱਗੇ ਭਜਾਵਾਂਗੇ ਜੀ।
ਅੱਛਾ, ਇਹ ਦੱਸਿਓ ਕਦੋਂ ਤੱਕ ਜਾਰੀ ਰਹੂਗਾ? ਦੇਖੋ, ਜਿਹੜਾ ਉਹ ਨੋਟੀਫਿਕੇਸ਼ਨ ਆ ਉਹਨੂੰ ਰੱਦ ਕਰਨ ਤੱਕ ਧਰਨਾ ਹੈ ਜਾਂ ਫਿਰ ਜਿਵੇਂ ਚੋਣਾਂ ਜਿਹੜੀਆਂ ਨੇ ਪਿਛਲੇ 1 ਸਾਲ ਤੋਂ ਲਟਕੀਆਂ ਆਉਂਦੀਆਂ ਨੇ, ਉਹਨਾਂ ਨੂੰ ਬਹਾਲ ਕਰਾਉਣ ਦੀ ਵੀ ਮੰਗ ਇੱਥੋਂ ਜਿਹੜੀ ਹੈਗੀ ਆ ਉਹ ਤੁਸੀਂ ਉਸ ਤੋਂ ਬਾਅਦ ਹੀ ਜਿਹੜਾ ਉੱਠਣਾ ਆ?
ਹਾਂਜੀ, ਵੀ ਜਦੋਂ ਇਲੈਕਸ਼ਨ ਦਾ ਨੋਟੀਫਿਕੇਸ਼ਨ ਆ ਗਿਆ, ਇਲੈਕਸ਼ਨ ਜਿਹੜੇ 91 ਮੈਂਬਰੀ ਸੈਨੇਟ ਪੁਰਾਣੀ ਸੀਗੀ ਉਹਦਾ ਨੋਟੀਫਿਕੇਸ਼ਨ ਆ ਗਿਆ, ਉਸ ਤੋਂ ਬਾਅਦ ਹੀ ਇਹ ਧਰਨਾ ਚੱਕਿਆ ਜਾਊ। ਉਹਦੇ ਵਾਸਤੇ ਕਿੱਡੀ ਵੱਡੀ ਲੜਾਈ, ਕਿੰਨਾ ਹੀ ਟਾਈਮ ਲੜਾਈ ਲੜਨੀ ਪਈ, ਲੜਾਂਗੇ ਜੀ।
ਜੀ ਨਵਪ੍ਰੀਤ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਸੋਪੂ ਤੋਂ ਨਵਪ੍ਰੀਤ ਗੰਗਾਹੋਰੀ ਬਾਈ ਮੇਰੇ ਨਾਲ ਸੀ, ਗੱਲਬਾਤ ਕੀਤੀ। ਉਮੀਦ ਹੈ ਤੁਹਾਨੂੰ ਪਸੰਦ ਆਈ। ਹੁਣ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।